ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਨਵਾਂ ਸ਼ਹਿਰ ਦੀ ਪੁਲਿਸ ਨੇ ਇੱਕ ਨਾਕੇ ਦੌਰਾਨ ਦੋ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 120 ਗ੍ਰਾਮ ਹੈਰੋਇਨ ਬਰਾਮਦ ਕੀਤੀ। ਦਰਅਸਲ ਸੀਆਈਏ ਸਟਾਫ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਬੰਗਾ ਮਾਰਗ ਤੇ ਪੁਲਿਸ ਨੂੰ ਇੱਕ ਢਾਬੇ ਕੋਲ ਮੋਨਾ ਸ਼ੱਕੀ ਵਿਅਕਤੀ ਖੜਾ ਮਿਲਿਆ, ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਪਿੱਛੇ ਮੁੜ ਗਿਆ। ਪੁਲਿਸ ਨੂੰ ਸ਼ੱਕ ਪਿਆ ਤੇ ਇਸ ਨੂੰ ਕਾਬੂ ਕਰ ਲਿਆ ਤੇ ਤਲਾਸ਼ੀ ਦੌਰਾਨ 120 ਗ੍ਰਾਮ ਹੈਰੋਇਨ ਬਰਾਮਦ ਕੀਤੀ ਤੇ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ ਸੀ।
ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਸੰਬੰਧ ਵਿੱਚ punjab ਸਰਕਾਰ, ਸਾਡੇ DGP Punjab, DIG range ਅਤੇ ਸੀਨੀਅਰ ਅਫਸਰਾਂ ਵੱਲੋਂ ਵੱਖ-ਵੱਖ ਟਾਈਮਾਂ ਦੇ ਉੱਪਰ ਸਾਨੂੰ ਹਦਾਇਤਾਂ ਜਾਰੀ ਹੁੰਦੀਆਂ। ਇਹ ਹਦਾਇਤਾਂ ਨੂੰ ਫੋਲੋ ਕਰਦੇ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਐਸਐਚਓਜ਼ ਤੇ ਹਲਕਾ ਜੀਓਜ਼ ਨਾਲ ਡੇਲੀ ਮੀਟਿੰਗ ਕਰਕੇ ਇਸ ਸੰਬੰਧੀ ਉਹਨਾਂ ਦੀ ਕਾਰਗੁਜ਼ਾਰੀ ਰਿਪੋਰਟ ਜਿਹੜੀ ਹੈਗੀ ਹੈ ਲਈ ਜਾਂਦੀ ਹੈ। ਇਸੇ ਮੁਹਿੰਮ ਦੇ ਵਿੱਚ, ਇਸੇ ਮਿਹਨਤ ਸਦਕਾ ਸਾਡੀ ਸੀਆਈਏ ਟੀਮ ਨੂੰ ਅਤੇ ਸਿਟੀ ਨਵਾਂਸ਼ਹਿਰ ਪੁਲਿਸ ਸਟੇਸ਼ਨ ਟੀਮ ਨੂੰ ਉਸ ਟਾਈਮ ਇੱਕ ਉਪਲਬਧੀ ਮਿਲੀ, ਜਦੋਂ ਇੱਕ ਸੀਕਰੇਟ ਇਨਫੋਰਮੇਸ਼ਨ ਦੇ ਉੱਪਰ ਅਸੀਂ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਸਦਰ ਬੰਗੇ ਦੇ ਏਰੀਆ ਦੇ ਵਿੱਚ, ਜਿਸ ਦਾ ਨਾਮ ਅਮਰਜੀਤ ਹੈ। ਅਮਰਜੀਤ ਜਿਹੜਾ ਹੈ, ਇਹ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਬਟਾਲਾ ਦਾ ਰਹਿਣ ਵਾਲਾ ਹੈ। ਇਹਦੇ ਕੋਲੋਂ ਜਿਹੜੀ 120 ਗ੍ਰਾਮ ਦੀ ਜਿਹੜੀ ਰਿਕਵਰੀ ਹੋਈ, ਜਦੋਂ ਇਹਨੂੰ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਦੱਸਿਆ ਕਿ ਇਹ ਸਾਡੇ ਏਰੀਏ ਦੇ ਵਿੱਚ ਇੱਕ ਲਾਡੀ ਨਾਮ ਦਾ ਵਿਅਕਤੀ ਹੈ, ਜਿਹਨੂੰ ਇਹ ਸਪਲਾਈ ਕਰਦਾ ਸੀਗਾ ਤੇ ਲਾਡੀ ਜਿਹੜਾ ਸੀਗਾ ਫਰਦਰ ਇਹਨੂੰ ਇਹਦੀ ਸੇਲ ਕਰਕੇ ਤੇ ਇਹਦੇ ਤੋਂ ਆਪਣੇ ਪੈਸੇ ਦੀ ਜਿਹੜੀ ਹੈਗੀ ਹੈ ਉਹ ਆਮਦਨ ਕਰਦਾ ਸੀ। ਫਿਲਹਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਹੋਰ ਰਿਕਵਰੀਜ਼ ਤੇ ਖੁਲਾਸੇ ਹੋਣ ਦੀ ਆਸ ਹੈ। ਇਹਨੂੰ ਇਨਵੈਸਟੀਗੇਟ ਕਰਦੇ ਹਾਂ। ਲਾਡੀ ਜਿਹੜਾ ਹੈਗਾ, ਇਹ ਇੱਕ ਜੰਡਿਆਲਾ, ਜਿਹੜਾ ਕਿ ਸਦਰ ਬੰਗਾ ਦਾ ਏਰੀਆ ਹੈ, ਉੱਥੇ ਦਾ ਰਹਿਣ ਵਾਲਾ ਹੈ। ਤੇ ਹੁਣ ਫਰਦਰ ਇਹਦਾ ਰਿਮਾਂਡ ਹਾਸਲ ਕਰਕੇ ਤੇ ਇਹਦੇ ਕੋਲੋਂ ਫਰਦਰ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਵੇਗੀ।
ਭਾਰਤੀ ਸਰਕਾਰ ਵੱਲੋਂ ਖੇਤ ਮਜ਼ਦੂਰਾਂ ਤੇ ਗਰੀਬੀ ਰੇਖਾ ਦੇ ਹੇਠ ਰਹਿਣ ਵਾਲੇ ਲੋਕਾਂ ਦੇ ਲਈ ਇੱਕ ਸਕੀਮ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਨੂੰ ਨਾਮ ਦਿੱਤਾ ਗਿਆ ਸੀ ਮਨਰੇਗਾ, ਤਾਂ ਜੋ ਪਿੰਡਾਂ ਵਿੱਚ ਰਹਿਣ ਵਾਲੇ ਲੋਕ ਇਸ ਸਕੀਮ ਦਾ ਫਾਇਦਾ ਲੈ ਸਕਣ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰ ਸਕਣ। ਪਰ ਹੁਣ ਗਰੀਬਾਂ ਦੇ ਇਸ ਹੱਕ ਤੇ ਵੀ ਅਫਸਰਸ਼ਾਹੀ ਹਾਵੀ ਹੁੰਦੀ ਹੋਈ ਦਿਸ ਰਹੀ ਹੈ, ਜਿਸ ਦੇ ਚਲਦਿਆਂ ਅੱਜ ਇਹਨਾਂ ਲੋੜੀਂਦੇ ਲੋਕਾਂ ਨੇ ਇਕੱਠ ਕਰ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਤੇ ਆਪਣੇ ਹੱਕ ਦੀ ਆਵਾਜ਼ ਚੁੱਕਦੇ ਹੋਏ ਅਜਿਹੇ ਅਫਸਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਮਾਧੋਪੁਰ।
ਤੁਸੀਂ?
ਅਸੀਂ ਡੀਸੀ ਦਫ਼ਤਰ ਆਏ ਹਾਂ।
ਤੁਸੀਂ ਅੱਜ?
ਅਸੀਂ ਕੰਮ ਨਹੀਂ ਸਾਨੂੰ ਮਿਲਦਾ ਪਿਆ, ਕੰਮ ਵਾਸਤੇ ਆਏ ਹਾਂ। ਨਰੇਗਾ ਦਾ।
ਤੁਸੀਂ?
ਸਾਨੂੰ 6-7 ਮਹੀਨੇ ਹੋ ਗਏ, ਅਸੀਂ ਘਰ ਬੈਠੇ ਹਾਂ।
ਸਰ, ਸਾਡੇ ਕੀ ਨਾਮ ਮਸਟੋਲ ਨਹੀਂ ਕੱਢਦੇ ਹੈਗੇ। ਇੱਕ ਮੇਟ ਹੈਗਾ ਤਰਸੇਮ ਲਾਲ, ਉਹ ਸਾਡਾ ਮਸਟੋਲ ਨਹੀਂ ਪਾਉਂਦੇ ਹੈਗੇ। ਹਾਂਜੀ। 7-8 ਹਜ਼ਾਰ ਬੰਦਾ ਹੈ।
ਕਿਸੇ ਦੇ ਨਹੀਂ ਪਾਏ ਹਜੇ ਤੱਕ?
ਨਹੀਂ ਹੈਗੇ। ਸਾਨੂੰ ਕੰਮ ਮਿਲਣਾ ਚਾਹੀਦਾ।
ਕਿਹੜਾ ਪਿੰਡ ਹੈ ਜੀ ਆਪਣਾ?
ਮਹਿਰਾ ਪਦਰੌਲੀ।
ਹੈਗਾ ਇੱਥੇ?
ਅਸੀਂ ਸਰ, ਅਸੀਂ ਤੇ ਡੀਸੀ ਸਾਹਿਬ ਨੂੰ ਮਿਲਣ ਆਏ ਹਾਂ ਅੱਜ, ਕਿਉਂਕਿ ਸਾਨੂੰ 7-8 ਮਹੀਨੇ ਹੋਇਆ ਜਿਹੜਾ ਸਾਨੂੰ ਕੰਮ ਨਹੀਂ ਮਿਲ ਰਿਹਾ। ਇੱਕ ਜਿਹੜਾ ਇਹਨਾਂ ਦਾ ਮੇਟ ਹੈਗਾ, ਜਿਹਨੂੰ 10 ਵਰਕ ਕੋਡ ਨੇ, ਉਹ ਇੱਕੋ ਆਦਮੀ ਨੂੰ ਦਿੱਤੇ ਗਏ ਨੇ। ਉਹ ਆਪਣੀ ਮਰਜ਼ੀ ਨਾਲ ਜਿਹੜਾ ਵੀ ਕੰਮ ਕਰਾਉਂਦਾ, ਆਪਣੀ ਮਰਜ਼ੀ ਨਾਲ ਕਰਾਉਂਦਾ। ਜਿੰਨੇ ਬੰਦੇ ਰੱਖਣੇ, ਫਰਮਾਇਸ਼ੀ ਬੰਦੇ ਰੱਖਦਾ ਉਹ। ਜਿਹੜਾ ਤਾਂ ਕੋਈ ਕੰਮ ਕਰਨ ਵਾਲੇ ਬੰਦੇ ਉਹਦੇ ਰੱਖੇ ਦੇ ਨਹੀਂ ਉਹਨੇ ਸਹੀ ਮਾਇਨੇ। ਬਾਕੀ ਕੰਮ ਉਹ ਜੇ ਕਰਾਉਂਦਾ, ਉਹ ਸਾਰੇ ਮਸਟੋਲ ਜਿਹੜੇ ਸਾਡੇ ਜਿਹੜੇ ਬੀਡੀਓ ਦਫ਼ਤਰ ਵਾਲੇ ਨੇ, ਸਾਰੀ ਇੱਕੋ ਦੇ ਨਾਂ ਕਰਾਤੇ ਦੇ ਨੇ। ਹੈਂ। ਤੇ ਸਾਨੂੰ ਇਹ ਆ ਵੀ ਸਾਨੂੰ ਮਸਟੋਲ ਚਾਹੀਦੇ ਨੇ, ਅਸੀਂ ਕੰਮ ਕਰਨਾ ਜੀ। 200 ਬੰਦਾ ਕੰਮ ਕਰਦਾ ਮੈਂ ਕਿਹਾ ਜੀ।
ਸਾਰੇ ਨੇ?
ਹਾਂ, ਡੀਸੀ ਸਾਹਿਬ ਨੂੰ। ਉਹਨਾਂ ਨੇ ਕਹਿ ਤਾ ਕਿ ਤੁਹਾਨੂੰ ਕੰਮ ਅੱਜ ਕੱਲ੍ਹ ਜੀ ਦੇ ਦਿੰਦੇ ਹਾਂ। ਫਿਰ ਮੁੜ ਕੇ ਦੁਬਾਰਾ ਧਰਨਾ ਮਾਰਾਂਗੇ ਡੀ ਸਾਹਿਬ ਨੇ ਇੱਥੇ ਦਫ਼ਤਰ ਦੇ ਅੱਗੇ।
ਇਹ ਜਿੰਨੀ ਵੀ ਲੇਬਰ ਆ, ਸਾਰੀ ਇਕੱਠੀ ਹੋ ਕੇ ਮੇਰੇ ਕੋਲ ਆਈ ਸੀ ਕਿ ਸਾਨੂੰ 6-7 ਮਹੀਨੇ ਤੋਂ ਜਿਹੜਾ ਕੰਮ ਨਹੀਂ ਮਿਲ ਰਿਹਾ। ਮੈਂ ਇਹਨਾਂ ਦੇ ਨਾਲ ਅੱਜ ਡੀਸੀ ਸਾਹਿਬ ਨੂੰ ਮਿਲਿਆ ਔਰ ਡੀਸੀ ਸਾਹਿਬ ਨੇ ਏਡੀਸੀ ਸਾਹਿਬ ਨੂੰ ਮੁੜ ਕੇ ਦੁਬਾਰਾ ਹਦਾਇਤ ਦਿੱਤੀ ਆ ਕਿ ਇਹਨਾਂ ਗਰੀਬ ਲੋਕਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਕੰਮ ਦਿੱਤਾ ਜਾਏ ਔਰ ਜਿਹੜੀ ਇਹ ਇਨਕੁਆਇਰੀ ਆ, ਇਹ ਵਿਜੀਲੈਂਸ ਨੂੰ ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਇਹ ਇਨਕੁਆਇਰੀ ਜਿਹੜੀ ਮੈਂ ਵਿਜੀਲੈਂਸ ਤੋਂ ਜਿਹੜੀ ਆ ਉਹ ਕਰਵਾ ਦਿੰਦੇ ਆ, ਮੈਂ ਵਿਜੀਲੈਂਸ ਨੂੰ ਮਾਰਕ ਕਰ ਦੇਣਾ, ਆਪੇ ਉਹ ਵਿਜੀਲੈਂਸ ਜਿਹੜੀ ਇਨਕੁਆਇਰੀ ਪ੍ਰੋਪਰ ਜਿਹੜੀ ਆ ਉਹ ਕਰੇਗੀ। ਹੁਣ ਜੇ ਇਹਨਾਂ ਗਰੀਬ ਲੋਕਾਂ ਨੂੰ ਕੰਮ ਨਾ ਮਿਲੇਗਾ ਤੇ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਲੇਬਰ ਇਕੱਠੀ ਹੋ ਕੇ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਦਿਆਂਗੇ।
ਭਾਰਤੀ ਜਨਤਾ ਪਾਰਟੀ ਕਿਸਾਨ ਮੋਰਚਾ ਦੇ ਕੌਮੀ ਸਕੱਤਰ ਅਤੇ ਜੰਮੂ ਕਸ਼ਮੀਰ, ਲੇਹ ਤੇ ਲਦਾਖ ਦੇ ਪ੍ਰਭਾਰੀ ਸੁਖਮਿੰਦਰ ਪਾਲ ਸਿੰਘ ਗਰੇਵਾਲ ਨੇ ਪ੍ਰੈਸ ਕਾਨਫਰੰਸ ਦੌਰਾਨ ਫਿਲਮੀ ਅਦਾਕਾਰਾ ਦੀ ਪਰਵਰਿਸ਼ ਉੱਪਰ ਵੀ ਸਵਾਲ ਚੁੱਕੇ। ਉਹਨਾਂ ਕਿਹਾ ਕਿ ਪੰਜਾਬ ਦਾ ਮਾਹੌਲ ਖਰਾਬ ਕਰੇਗੀ ਐਮਰਜੈਂਸੀ ਫਿਲਮ। ਫਿਲਮ ਅਦਾਕਾਰਾ ਤੇ ਮੈਂਬਰ ਪਾਰਲੀਮੈਂਟ ਕੰਗਣਾ ਰਣੌਤ ਵੱਲੋਂ ਕਿਸਾਨੀ ਅੰਦੋਲਨ ਨੂੰ ਲੈ ਕੇ ਵਰਤੀ ਸ਼ਬਦਾਵਲੀ ਖਿਲਾਫ ਭਾਰਤੀ ਜਨਤਾ ਪਾਰਟੀ ਦੇ ਹੀ ਸੀਨੀਅਰ ਆਗੂ ਨੇ ਮੋਰਚਾ ਖੋਲ੍ਹ ਦਿੱਤਾ। ਇੱਥੋਂ ਤੱਕ ਕਿ ਉਹਨਾਂ ਨੇ ਕੰਗਣਾ ਦੀ ਪਰਵਰਿਸ਼ ਤੇ ਵੀ ਸਵਾਲ ਖੜੇ ਕਰ ਦਿੱਤੇ ਹਨ ਤੇ ਕਿਹਾ ਹੈ ਕਿ ਪਾਰਟੀ ਨੂੰ ਮੰਡੀ ਵਿੱਚੋਂ ਇਸ ਫਿਲਮ ਅਦਾਕਾਰਾ ਦੀ ਬਜਾਏ ਕਿਸੇ ਵਰਕਰ ਨੂੰ ਟਿਕਟ ਦੇਣੀ ਚਾਹੀਦੀ ਸੀ।
ਕੰਗਨਾ ਰਣੌਤ ਨੇ ਜਿਹੜਾ ਕਿਸਾਨਾਂ ਪ੍ਰਤੀ ਅਪਸ਼ਬਦ ਬੋਲੇ ਆ, ਉਹਦੇ ਤੇ ਸਾਨੂੰ ਸਾਰਿਆਂ ਨੂੰ ਇਤਰਾਜ਼ ਹੈ।
ਮੈਂ ਸੁਖਮਿੰਦਰਪਾਲ ਸਿੰਘ ਗਰੇਵਾਲ ਜੱਟ ਸਿੱਖ ਹਾਂ ਔਰ ਮੇਰੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਅਨੇਕਾਂ ਜੱਟ ਸਿੱਖ ਕਿਸਾਨੀ ਨਾਲ ਸੰਬੰਧਿਤ ਜਿਹੜੇ ਲੋਕ ਨੇ, ਤੇ ਇਹ ਕਿੱਥੇ ਲਿਖਿਆ ਵੀ ਸਾਡਾ ਹੀ ਖਾ ਕੇ ਤੇ ਸਾਡੇ ਖਿਲਾਫ ਬੋਲੇ? ਨਾਲੇ ਪਾਰਟੀ ਜਿਹੜੀ ਹੈਗੀ ਆ, ਉਹ ਇਕੱਲੀ ਕੰਗਣਾ ਦੀ ਨਹੀਂ ਹੈਗੀ। ਕੰਗਣਾ ਤਾਂ ਹੁਣ ਆਈ ਆ ਇੱਥੇ, 32 32, 33 33 ਸਾਲ ਹੋ ਗਏ ਲੋਕਾਂ ਨੂੰ ਪਾਰਟੀ ਦੇ ਨਾਲ ਜੁੜੇ ਹੋਏ। ਠੀਕ ਹੈ, ਕੰਗਣਾ ਦੇ ਖਿਲਾਫ ਬੋਲਣਾ ਤਾਂ ਨਹੀਂ ਸੀ, ਲੇਕਿਨ ਕਿਸਾਨਾਂ ਪ੍ਰਤੀ ਜਿਹੜੇ ਅਪਸ਼ਬਦ ਬੋਲੇ ਆ, ਔਰ ਇਹ ਵੀ ਕਹਿਣਾ ਵੀ ਮੈਂ ਸਿੱਖ ਹਾਂ, ਸਿੰਘ is king, ਸਾਡਾ ਲੈਵਲ ਨਹੀਂ ਹੈਗਾ, ਲੇਕਿਨ ਕੰਗਣਾ ਨੂੰ ਵਰਜਣਾ ਸਾਡਾ ਫਰਜ਼ ਵੀ ਆ ਤੇ ਸਾਡਾ ਧਰਮ ਵੀ ਆ। ਮੈਂ ਕੇਂਦਰ ਦੀ ਲੀਡਰਸ਼ਿਪ ਨੂੰ ਵੀ ਕਹੂੰਗਾ ਔਰ ਮੈਂ ਤਾਂ ਇਹ ਕਹਿਣਾ ਹੈਗਾ ਵੀ ਕੰਗਣਾ ਨੇ ਇਹ ਜਿਹੜੇ ਸ਼ਬਦ ਬੋਲ ਕੇ ਪੰਜਾਬ ਦੀ ਜਿਹੜੀ ਹਿੰਦੂ ਸਿੱਖ ਏਕਤਾ, ਜਿਹੜੀ ਪੰਜਾਬ ਦੀ ਸ਼ਾਂਤੀ ਆ, ਉਹਨੂੰ ਭੰਗ ਕਰਨ ਦਾ ਕੋਝਾ ਯਤਨ ਕੀਤਾ। ਇੱਥੇ ਜਦੋਂ ਮਾੜੇ ਹਾਲਾਤ ਸੀ, ਉਹਨੂੰ ਕੀ ਪਤਾ ਵੀ ਇੱਥੇ ਹਿੰਦੂ ਸਿੱਖਾਂ ਦਾ ਹਰ ਵਰਗ ਦਾ ਸਾਂਝਾ ਖੂਨ ਇਸ ਧਰਤੀ ਤੇ ਡੁੱਲਿਆ, ਹਜ਼ਾਰਾਂ ਲੋਕਾਂ ਦੀ ਸ਼ਹਾਦਤ ਹੋਈ ਆ। ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਵੀ ਸੀ, ਭਾਰਤੀ ਜਨਤਾ ਪਾਰਟੀ ਦੇ ਵਰਕਰਸ ਵੀ ਸੀ, ਹੋਰਨਾਂ ਪਾਰਟੀਆਂ ਦੇ ਵੀ ਵਰਕਰ ਸੀਗੇ ਔਰ ਅਨੇਕਾਂ ਜਿਹੜੇ ਲੋਕ ਸੀਗੇ, ਉਹ ਉਸ ਸਮੇਂ ਉਹਨਾਂ ਦੀ ਸ਼ਹਾਦਤ ਹੋਈ ਹੈ, ਤਾਂ ਪੰਜਾਬ ਜਿਹੜਾ ਹੈਗਾ ਉਹ ਖੜ੍ਹਾ ਹੈਗਾ। ਔਰ ਮੈਂ ਇਹ ਵੀ ਕਹਿਣਾ ਵੀ ਇਹਦੇ ਨਾਲ ਪਾਰਟੀ ਨੂੰ ਵੱਡੀ ਢਾਹ ਲੱਗੀ ਆ। ਉਹ ਇਹ ਜਿਹੇ ਅਲਫਾਜ਼ ਵਰਤਣ ਤੋਂ ਗੁਰੇਜ਼ ਕਰੇ ਪਾਰਟੀ। ਅਸੀਂ ਪਾਰਟੀ ਵੀ ਬਚਾਉਣੀ ਆ, ਅਸੀਂ ਇਕੱਲੀ ਕੰਗਣਾ ਹੀ ਨਹੀਂ ਦੇਖਣੀ ਹੈਗੀ, ਜਿਹੜੀ ਪਾਰਟੀ ਦੇ ਵਿੱਚ ਕਰੋੜਾਂ ਲੋਕਾਂ ਦਾ ਖੂਨ ਪਸੀਨਾ ਮੁੜਕਾ ਵਹਾ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਇਸ ਲੈਵਲ ਤੇ ਆਈ ਔਰ ਉਹਨਾਂ ਦੇ ਮਿਹਨਤ ਸਦਕਾ ਭਾਰਤੀ ਜਨਤਾ ਪਾਰਟੀ ਕੇਂਦਰ ਦੇ ਵਿੱਚ ਆ। ਤੇ ਜੇ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਆ ਤੇ ਉਹਨੂੰ ਸੁਰੱਖਿਆ ਛਤਰੀ ਮਿਲੀ ਹੋਈ ਆ। ਉਹ ਸੁਰੱਖਿਆ ਛਤਰੀ ਦੇ ਵਿੱਚ ਮਟਕ ਮਟਕ ਕੇ ਚੱਲ ਕੇ ਅਪਸ਼ਬਦ ਬੋਲੇ। ਜੇ ਅੱਜ ਕੇਂਦਰ ਸਰਕਾਰ ਵਾਪਸ ਲੈ ਲਵੇ, ਮੈਂ ਕਹਿੰਦਾ ਇਹ ਬੋਲ ਕੇ ਦਿਖਾਵੇ। ਔਰ ਮੈਂ ਇਹ ਵੀ ਕਹਿਣਾ ਵੀ ਪਰਵਰਿਸ਼ ਦੇ ਵਿੱਚ ਵੀ ਕੋਈ ਕਮੀ ਰਹੀ ਹੈਗੀ ਆ ਉਹਦੇ ਮਾਤਾ ਪਿਤਾ ਵੱਲੋਂ। ਮੈਂ ਸਤਿਕਾਰਤ ਮਾਤਾ ਪਿਤਾ ਨੂੰ ਵੀ ਕਹੂੰਗਾ ਵੀ ਉਹਨੂੰ ਇਸ ਜਿਹੜੇ ਅਲਫਾਜ਼ ਬੋਲਦੇ ਹੈਗੇ ਆ, ਜਾਂ ਹਮੇਸ਼ਾ ਕਦੇ ਕੋਈ ਚੰਗੀ ਗੱਲ ਕੀਤੀ ਹੈ? ਕਦੇ ਕੋਈ ਕੰਗਣਾ ਨੇ ਚੰਗੀ ਗੱਲ ਕੀਤੀ ਨਹੀਂ।
ਨਹੀਂ ਲੱਗਦਾ ਤੁਹਾਨੂੰ ਕਿ ਉਹਦੀ ਫਿਲਮ ਨਹੀਂ ਰਿਲੀਜ਼ ਹੋ ਰਹੀ ਤੇ ਗੁੱਸਾ ਇੱਧਰ ਕੱਢ ਰਹੀ ਹੈ?
ਦੇਖੋ, ਫਿਲਮ ਅਲੱਗ ਚੀਜ਼ ਆ, ਕੰਮ ਅਲੱਗ ਚੀਜ਼ ਆ। ਜਿਹੜੀਆਂ ਪਾਰਟੀਆਂ ਹੁੰਦੀਆਂ ਉਹ ਆਮਦਨ ਦਾ ਸਾਧਨ ਨਹੀਂ ਹੁੰਦੀਆਂ। ਉਹ ਜਿਹੜੀ ਜ਼ਹਿਰੀਲੀ ਪਿਕਚਰ ਆ, ਉਹ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜ਼ਹਿਰ ਫੈਲਾਉਣ ਲਈ ਬਣਾਈ ਗਈ ਆ। ਅਤੇ ਮੈਂ ਤਾਂ ਕਹਿੰਦਾ ਨਾ ਤਾਂ ਇਹੋ ਜਿਹੀਆਂ ਪਿਕਚਰਾਂ ਬਣਨੀਆਂ ਚਾਹੀਦੀਆਂ ਅਤੇ ਨਾ ਹੀ ਇਹ ਬਣਨ ਅਤੇ ਨਾ ਹੀ ਇਹ ਲੋਕ ਦੇਖਣ। ਅਤੇ ਇਹ ਤਾਂ ਫਿਰ ਇਹ ਹੋ ਗਿਆ ਵੀ ਸੈਲਫਿਸ਼ਨੈਸ ਹੋ ਗਈ ਵੀ ਮੈਨੂੰ ਪੈਸੇ ਬਣ ਜਾਣ, ਮੇਰੀ ਪਿਕਚਰ ਚੱਲ ਜਾਵੇ, ਦੁਨੀਆ ਚਾਹੇ ਸਾਰੀ ਉਹ ਚਾਹੇ ਇੱਥੇ ਅਸ਼ਾਂਤੀ ਫੈਲੇ, ਚਾਹੇ ਇੱਥੇ ਮਾੜੇ ਹਾਲਾਤ ਬੋਲਣ। ਹਮੇਸ਼ਾ ਹੀ ਹਮੇਸ਼ਾ ਜਦੋਂ ਦਾ ਵੀ ਕੰਗਣਾ ਨੇ ਬੋਲਿਆ ਕਿਸਾਨਾਂ ਪ੍ਰਤੀ, ਤਾਂ ਹਮੇਸ਼ਾ ਹੀ ਉਹਦੇ ਜਿਹੜੇ ਤੇਵਰ ਸੀਗੇ ਪੰਜਾਬ ਦੇ ਕਿਸਾਨਾਂ ਪ੍ਰਤੀ, ਪੰਜਾਬ ਲਈ, ਉਹ ਹਮੇਸ਼ਾ ਮਾੜੇ ਰਹੇ ਆ। ਮੈਂ ਜਿੱਥੇ ਉਹਦੇ ਮਾਤਾ ਪਿਤਾ ਨੂੰ ਕਹੂੰਗਾ, ਉੱਥੇ ਮੰਡੀ ਦੇ ਲੋਕਾਂ ਨੂੰ ਵੀ ਕਹੂੰਗਾ, ਹਿਮਾਚਲ ਵਾਸੀਆਂ ਦਾ ਵੀ ਸਿਰ ਨੀਵਾਂ ਕੀਤਾ ਹੈਗਾ। ਔਰ ਮੈਂ ਨਾਲ ਹੀ ਇਹ ਵੀ ਕਹੂੰਗਾ ਵੀ ਜੇ ਕੰਗਣਾ ਨੂੰ ਟਿਕਟ ਦਿੱਤੀ ਤਾਂ ਸਾਨੂੰ ਇਹ ਦਿਨ ਦੇਖਣੇ ਪਏ। ਇਹੀ ਟਿਕਟ ਕਿਸੇ ਪਾਰਟੀ ਦੇ ਵਰਕਰ ਨੂੰ, ਜ਼ਮੀਨੀ ਸਤਰ ਦੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਸਾਨੂੰ ਇਹ ਦਿਨ ਦੇਖਣੇ ਨਹੀਂ ਸੀ ਪੈਣੇ।
ਭਾਜਪਾ ਦੀ ਮੁੱਢਲੀ ਮੈਂਬਰਸ਼ਿਪ ਦੀ ਸ਼ੁਰੂਆਤ ਕਰਵਾਉਣ ਲਈ ਬਟਾਲਾ ਪਹੁੰਚੇ ਭਾਜਪਾ ਦੇ ਸਾਬਕਾ ਮੰਤਰੀ ਤ੍ਰਿਕਸ਼ਨ ਸੂਦ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਭਾਜਪਾ ਹਰ ਬੂਥ ਤੇ 200 ਲੋਕਾਂ ਦੀ ਮੈਂਬਰਸ਼ਿਪ ਕਰੇਗੀ ਅਤੇ ਇਹ ਮੈਂਬਰਸ਼ਿਪ ਉਹ ਨਵੀਂ ਟੈਕਨੋਲੋਜੀ ਮੋਬਾਈਲ ਐਪ ਤੋਂ ਹੀ ਹੋਵੇਗੀ। ਨਾਲ ਹੀ ਉਹਨਾਂ ਇਹ ਵੀ ਗੱਲ ਕਹੀ ਹੈ ਕਿ ਕੰਗਣਾ ਰਣੌਤ, ਜੋ ਕਿ ਭਾਜਪਾ ਤੋਂ ਸਾਂਸਦ ਨੇ, ਉਹ ਵੀ ਕੁਝ ਬਿਆਨ ਦੇਣ, ਉਸ ਨਾਲ ਸਾਡੀ ਪਿੰਡਾਂ ਦੇ ਵਿੱਚ ਛਵੀ ਖਰਾਬ ਨਹੀਂ ਹੋਵੇਗੀ, ਕਿਉਂਕਿ ਭਾਜਪਾ ਇੱਕ ਚੰਗੀ ਸੋਚ ਵਾਲੀ ਪਾਰਟੀ ਹੈ।
9000 ਪਲੱਸ ਮੈਂਬਰਸ਼ਿਪ, ਜੋ ਮੈਨੂੰ ਪ੍ਰਧਾਨ ਜੀ ਨੇ ਦੱਸਿਆ, 9000 ਪਲੱਸ ਮੈਂਬਰਸ਼ਿਪ ਹਾਂਜੀ, 2019 ਦੀ।
2019 ਦੀ ਸਾਡੀ।
ਪਿੰਡਾਂ ਦੇ ਵਿੱਚ ਕਿਵੇਂ ਜਾਓ?
ਪਿੰਡਾਂ ਦੇ ਵਿੱਚ ਜਾਵਾਂਗੇ ਜੀ, ਜਾਂਦੇ ਹਾਂ ਪਿੰਡਾਂ 'ਚ, ਕੋਈ ਸਾਨੂੰ ਹਰ ਜਗ੍ਹਾ ਤੋਂ ਕੋਈ
ਨਹੀਂ, ਜਿਸ ਤਰੀਕੇ ਨਾਲ ਕਿਸਾਨਾਂ ਦੇ ਨਾਲ ਵਰਤਾਰਾ ਹੋ ਰਿਹਾ ਹੈ, ਕੰਗਨਾ ਰਣੌਤ ਜਿਹੜੀ ਹੈ ਕਿੰਨਾ ਸਨਮਾਨ ਬਖਸ਼ ਰਹੀ ਹੈ ਕਿਸਾਨਾਂ ਨੂੰ।
ਨਹੀਂ, ਅਸੀਂ ਕਿ ਸਾਡਾ ਕੋਈ ਟਕਰਾਅ ਥੋੜ੍ਹਾ, ਸਾਡਾ ਕੋਈ ਟਕਰਾਅ ਨਹੀਂ ਕਿਸੇ ਨਾਲ। ਅਸੀਂ ਕੋਈ ਸੈਰੀਮੋਨੀਅਲ ਤਾਂ ਜਾਣਾ ਹੀ ਨਹੀਂ, ਸਾਡੇ ਵਰਕਰਾਂ ਨੇ ਘਰੇ ਘਰੇ ਜਾਣਾ ਆ, ਉਹਦੇ ਲਈ ਟਕਰਾਅ ਕਾਹਦਾ?
ਕੰਗਨਾ ਰਣੌਤ ਨੇ ਵੇਖੋ ਨਾ, ਐਮਪੀ ਨੇ, ਬੀਜੇਪੀ ਦੇ ਜ਼ਿੰਮੇਦਾਰ ਜਿਹੜੇ ਨੇ, ਉਹਨੇ ਕਿਸਾਨਾਂ ਵਾਸਤੇ ਕਿੰਨੀ ਅਭੱਦਰ ਭਾਸ਼ਾ, ਕਿੰਨੀ ਗੰਦੀ ਟਿੱਪਣੀ ਕਰ ਦਿੱਤੀ ਹੈ।
ਜੀ ਜੀ ਜੀ, ਠੀਕ ਆ। ਪਾਰਟੀ ਨੇ ਐਕਸ਼ਨ ਲਿਆ, ਪਾਰਟੀ ਨੇ ਜੋ ਐਕਸ਼ਨ ਬਣਦਾ ਸੀ ਲਿਆ ਪਾਰਟੀ ਨੇ।
ਤਾਂ ਉਹਦੇ ਹਿਸਾਬ ਨਾਲ ਫਿਰ ਮੈਂਬਰਸ਼ਿਪ ਕਿੱਦਾਂ ਵਧੇਗੀ? ਇੱਕ ਬੰਨੇ ਤੇ ਕੰਗਨਾ ਵੇਖੋ ਪੰਜਾਬ ਦੇ ਲੋਕਾਂ ਨੂੰ ਕੀ ਕਹਿ ਕੇ ਸੰਬੋਧਨ ਕਰ ਰਹੀ ਹੈ।
ਦੇਖੋ, ਇਹ ਤਾਂ ਇੱਕ ਅਪਵਾਦ ਆ, ਇਹ ਤਾਂ ਇੱਕ ਜਿਹਨੂੰ ਕਹਿੰਦੇ ਆ।
ਨਹੀਂ ਨਹੀਂ ਸਰ, ਇਹ ਬੜੀ ਏਦਾਂ।
ਨਹੀਂ ਨਹੀਂ ਨਹੀਂ, ਇਹ ਇੱਕ ਅਪਵਾਦ ਆ ਜੀ। ਇੱਕ ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ? ਮੈਂਬਰਸ਼ਿਪ ਪਾਰਟੀ ਦੀ ਪਿੱਛੇ ਨਾਲੋਂ ਡੇਢੀ ਦੁੱਗਣੀ ਹੋਣੀ ਆ, ਤੁਸੀਂ ਇਹ ਮੰਨ ਲਓ।
ਸਰ, ਐਮਰਜੈਂਸੀ ਫਿਲਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ
ਮੈਂ ਦੇਖੀ ਨਹੀਂ ਜੀ ਫਿਲਮ, ਮੈਨੂੰ ਕੀ ਪਤਾ ਫਿਲਮ ਕਿੱਦਾਂ ਦੀ ਹੈ, ਮੈਂ ਤਾਂ ਟ੍ਰੇਲਰ ਵੀ ਨਹੀਂ ਦੇਖਿਆ ਜੀ।
ਇਸ ਇਹਦੇ ਵਿਵਾਦ ਨੂੰ ਕਿੱਦਾਂ ਦੇਖਦੇ ਹੋ?
ਇਹਦਾ ਵਿਵਾਦ ਅਨਫੋਰਚੂਨੇਟ ਆ, ਨਹੀਂ ਹੋਣਾ ਚਾਹੀਦਾ ਇੱਦਾਂ ਦੇ ਆਪਸ 'ਚ ਭਾਈਚਾਰੇ 'ਚ ਜਾਂ ਦੋ ਥਾਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਾਡਾ ਹਿੰਦੁਸਤਾਨ 'ਚ ਡੈਮੋਕ੍ਰੈਟਿਕ ਸਿਸਟਮ ਆ, ਸਭ ਨੂੰ ਆਪਣੀ ਆਪਣੀ ਗੱਲ ਕਹਿਣ ਦੀ ਛੁੱਟ ਆ, ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ 'ਚ ਕੋਈ ਦਖਲ ਦੇਵੇ, ਉਹਦੇ ਵਰਕਿੰਗ, ਉਹ ਹਰ ਜਗ੍ਹਾ ਅਵੋਇਡ ਹੋਣਾ ਚਾਹੀਦਾ। ਇੱਕ ਇਕੱਲਾ ਕੰਗਨਾ ਦਾ ਨਹੀਂ, ਬਾਕੀ ਵੀ ਐਸੇ ਜਿਹੜੇ ਮਾਮਲੇ ਆ, ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ। ਮੈਂ ਇਕੱਲੇ
ਭਾਜਪਾ ਦੇ ਮੈਂਬਰ ਆਫ ਪਾਰਲੀਮੈਂਟ ਕੰਗਨਾ ਰਣੌਤ ਜਿਸ ਤਰ੍ਹਾਂ ਦੀ ਭਾਸ਼ਾ ਦਾ ਯੂਜ਼ ਕਰ ਰਹੇ ਆ, ਕੀ ਇਹ ਕਰਨਾ
ਪਾਰਟੀ ਨੇ ਨੋਟਿਸ ਲਿਆ ਔਰ ਪਾਰਟੀ ਨੇ ਉਹਨੂੰ ਫੋਰਵਰਡ ਕੀਤਾ ਹੈਗਾ। ਇਹ ਤੋਂ ਤੁਸੀਂ ਉਹ ਗੱਲ ਵੀ ਤਾਂ ਨਾਲ ਹੀ ਰੱਖੋ ਨਾ। ਪਾਰਟੀ ਨੇ ਉਹਦੇ ਤੇ ਜੋ ਪਾਰਟੀ ਨੇ ਬਣਦੀ ਕਾਰਵਾਈ ਸੀ ਉਹ ਕਰਤੀ, ਉਹਨੂੰ ਫੋਰਵਰਡ ਕੀਤਾ ਵੀ ਤੂੰ ਇੱਦਾਂ ਦੀਆਂ ਸਟੇਟਮੈਂਟਾਂ ਨਹੀਂ ਦੇਣੀਆਂ।
ਅੱਛਾ ਸੂਦ ਸਾਹਿਬ, ਜਿਵੇਂ ਬੀਜੇਪੀ ਹੈ, ਇੱਕ ਰਾਸ਼ਟਰ ਤੇ ਇੱਕ ਬਾਤ ਹਰ ਇੱਕ ਜਗ੍ਹਾ ਕਰਦੀ ਹੈ ਕਿ ਹਰ ਜਗ੍ਹਾ ਇੱਕ, ਪਰ ਜਿਵੇਂ ਸਟੇਟ ਚੇਂਜ ਹੁੰਦੀ ਹੈ ਉਦੋਂ ਤੁਹਾਡੀ ਲਹਿਜਾ ਬਦਲ ਜਾਂਦਾ ਹੈ। ਇਹੀ ਕੰਗਨਾ ਰਣੌਤ ਲਈ ਪੰਜਾਬ ਦੇ ਵਿੱਚ ਤੁਹਾਡਾ ਲਹਿਜਾ ਕੁਝ ਹੋਰ ਹੈ, ਹੋ ਸਕਦਾ ਯੂਪੀ ਜਾਓ ਕੁਝ ਹੋਰ ਹੋ ਜੇ, ਕਿਸੇ ਜਗ੍ਹਾ ਨੂੰ ਸ਼ੇਰਨੀ ਕਹਿ ਕੇ ਸੰਬੋਧਨ।
ਤੁਸੀਂ ਤਾਂ ਕਹਿੰਦੇ ਆ ਫੈਡਰਲ ਸਿਸਟਮ ਸਟਰੋਂਗ ਕਰੋ, ਉਹੀ ਹੁੰਦਾ ਪਿਆ, ਹੋਰ ਕੀ ਹੁੰਦਾ?
ਠੀਕ। ਇਹ ਵੈਸੇ ਕੰਗਨਾ ਤੋਂ ਸਹੀ ਮੰਨਦੇ ਹੋ?
ਨਹੀਂ, ਮੈਂ ਕਾਹਨੂੰ ਸਹੀ ਮੰਨਣਾ ਜੀ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿੱਦਾਂ ਸਹੀ ਮੰਨ ਸਕਦਾ? ਮੈਂ ਕੋਈ ਪਾਰਟੀ ਤੋਂ ਉੱਪਰ ਹਾਂ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਦੇ ਉਹਨੂੰ ਕਿਹਾ ਵੀ ਤੂੰ ਬਿਆਨਬਾਜ਼ੀ ਇੱਦਾਂ ਦੀ ਨਹੀਂ ਕਰਨੀ। ਤਾਂ ਮੈਂ ਪਾਰਟੀ
ਨੁਕਸਾਨ ਤਾਂ ਨਹੀਂ ਹੋਏਗਾ ਬੀਜੇਪੀ ਦਾ ਮੈਂਬਰਸ਼ਿਪ ਦੇ ਵਿੱਚ?
ਨਹੀਂ, ਦੇਖੋ, ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਨਾ, ਇਹ ਸਪੌਂਟੇਨੀਅਸ ਹੁੰਦੀਆਂ। ਹੁਣ ਕਾਂਗਰਸ ਦੇ ਦਿਗਵਿਜੇ ਸਿੰਘ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਆ, ਇਹਦਾ ਮਤਲਬ ਕਿ ਸਾਰੇ ਹਿੰਦੂ ਕਾਂਗਰਸ ਤੋਂ ਉਲਟ ਚਲੇ ਗਏ, ਪਤਾ ਨਹੀਂ ਹਿੰਦੂਆਂ ਬਾਰੇ ਕੀ ਬੋਲਦੇ ਰਹਿੰਦੇ। ਇਹ ਪਾਰਟੀਆਂ ਜਿਹੜੀਆਂ ਆਪਣੀ ਆਈਡੀਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ, ਨਾ ਕਿ ਕਿਸੇ ਇੱਕ ਬਿਆਨ ਨਾਲ। ਇੱਕ ਲੀਡਰ ਨੇ ਆਪਣਾ ਬਿਆਨ ਦੇ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੀ, ਤਾਂ ਉਹਦੇ ਨਾਲ ਕਿਤੇ ਸਾਰਾ ਸੀਨ ਥੋੜ੍ਹਾ ਚੇਂਜ ਹੋ ਜਾਂਦਾ ਹੈਗਾ। It never changes. ਹਾਂ, ਕੰਗਨਾ ਦੇ ਬਿਆਨ ਨਾਲ ਕੋਈ ਸੀਨ ਚੇਂਜ ਹੋ ਜਾਏਗਾ? ਜੋ ਬੀਜੇਪੀ ਦੀ ਆਈਡੀਓਲੋਜੀ ਆ, ਜੋ ਬੀਜੇਪੀ ਦੀ ਵਰਕਿੰਗ ਆ, ਪ੍ਰਵੇਲ ਤਾਂ ਉਹਨੇ ਕਰਨਾ ਹੈਗਾ, ਨਾ ਕਿ ਇੱਕ ਕੰਗਨਾ ਦਾ ਬਿਆਨ, ਇੱਕ ਸਟ੍ਰੇ ਬਿਆਨ ਆ ਗਿਆ ਕੰਗਨਾ ਦਾ ਤਾਂ।
ਸੂਦ ਸਾਹਿਬ, ਆਖਰੀ ਸਵਾਲ, ਬੀਜੇਪੀ ਨੂੰ ਕੀ ਆਸ ਹੈ ਪੰਜਾਬ ਤੋਂ?
ਹਾਂਜੀ?
ਬੀਜੇਪੀ ਨੂੰ ਕੀ ਆਸ ਹੈ ਪੰਜਾਬ ਤੋਂ? ਬੜੀ ਵੱਡੀ ਆਸ ਸੀ ਤੁਹਾਨੂੰ ਐਮਪੀ ਇਲੈਕਸ਼ਨਾਂ ਦੇ ਵਿੱਚ।
ਜੀ।
ਵੱਡੀ ਹੈ।
ਬੀਜੇਪੀ ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਦੇਖੋ।
ਵਿਧਾਨ ਸਭਾ 'ਚ ਵੀ ਸੀ। ਅੱਗੋਂ ਕੀ ਆਸ?
ਦੇਖੋ, ਇਹ ਡੈਮੋਕ੍ਰੈਟਿਕ ਸਿਸਟਮ 'ਚ ਮਲਟੀ ਪਾਰਟੀ ਸਿਸਟਮ ਹੈਗਾ। ਇੱਥੇ ਕਈ ਕੰਬੀਨੇਸ਼ਨ, ਪਰਮਿਊਟੇਸ਼ਨਸ ਬਣਦੇ ਹੈਗੇ ਆ, ਠੀਕ ਹੈ ਨਾ? ਹੁਣ ਤੁਸੀਂ ਦੇਖੋ, ਆਹ ਕਾਂਗਰਸ ਨੂੰ ਪਤਾ ਨਹੀਂ ਕਿੰਨਾ ਕੁ ਡਰ ਪੈ ਗਿਆ, ਉਹ ਆਪ ਦੇ ਪਿੱਛੇ ਘੁੰਮਣ ਲੱਗ ਪਏ ਹਰਿਆਣੇ ਦੇ ਵਿੱਚ, ਸਾਡੇ ਨਾਲ ਅਲਾਇੰਸ ਕਰ ਲਓ। ਡਰੇ ਪਿਆ ਨਾ ਇਹਦਾ ਮਤਲਬ। ਸੋ ਇੱਥੇ ਵੀ ਬੀਜੇਪੀ ਤਕੜੀ ਹੋ ਕੇ ਇਕੱਲੇ ਪਹਿਲੀ ਵਾਰੀ ਲੜੀ ਆ ਔਰ ਉਹਦੇ ਰਿਜ਼ਲਟ ਵੀ ਆਏ ਆ। ਸਾਡੀ ਪਰਸੈਂਟੇਜ ਤੁਸੀਂ ਦੇਖੋ ਡਬਲ ਤੋਂ ਵੀ ਜ਼ਿਆਦਾ ਹੋ ਗਈ ਹੈ, ਪਰਸੈਂਟੇਜ ਆਫ ਵੋਟ ਇੱਦਾਂ ਹੀ ਵੱਧਦੀ। ਸਾਡੀਆਂ ਦੋ ਸੀਟਾਂ ਸੀਗੀਆਂ 1980 ਚ ਬੀਜੇਪੀ ਦੀ ਸਥਾਪਨਾ ਹੋਈ ਹੈ ਜਦੋਂ, ਉਹਦੇ ਬਾਅਦ ਪਹਿਲੀ ਵਾਰੀ ਦੋ ਸੀਟਾਂ ਆਈਆਂ, ਦੋ ਤੋਂ ਵੱਧਦੇ ਵੱਧਦੇ ਹੁਣ ਤਿੰਨ ਵਾਰੀ ਲਗਾਤਾਰ ਸਰਕਾਰ ਬਣ ਗਈ। ਉਹ ਤੋਂ ਪਹਿਲਾਂ ਤਿੰਨ ਵਾਰੀ ਵਾਜਪੇਈ ਸਾਹਿਬ ਦੀ ਸਰਕਾਰ ਬਣ ਗਈ। ਪਾਰਟੀ ਜਿਹੜੀ ਆਪਣੇ ਕੰਮ ਨਾਲ, ਆਪਣੀ ਆਈਡੀਓਲੋਜੀ ਨਾਲ, ਆਪਣੀ ਲੀਡਰਸ਼ਿਪ ਨਾਲ, ਆਪਣੀ ਨੀਤੀਆਂ ਨਾਲ ਹੀ ਅੱਗੇ ਵੱਧਦੀ ਹੈ ਨਾ। ਸੋ ਆਪਾਂ ਤਾਂ ਕਦੀ ਵੀ ਜਿਹਨੂੰ ਕਹਿੰਦੇ ਆ ਨਿਰਾਸ਼ਾਵਾਦੀ ਦਾ ਸਾਡਾ ਐਟੀਟਿਊਡ ਹੈ ਹੀ ਨਹੀਂ ਆ। ਅਟਲ ਬਿਹਾਰੀ ਵਾਜਪੇਈ ਜੀ ਕਹਿੰਦੇ ਸੀ, "भाजपा का कार्यकर्ता कभी हारता नहीं है, या सीखता है या जीतता है।" ਸਾਡਾ ਤਾਂ ਇਹੀ ਆ ਬਸ, ਜਾਂ ਸਿੱਖਣਾ ਜਾਂ ਜਿੱਤਣਾ।
ਕਦੋਂ ਤੱਕ ਹੋ ਸਕਦੀ ਆ?
ਔਰ ਭਾਜਪਾ ਕੀ
ਕੋਲਕਾਤਾ ਰੇਪ ਕੇਸ ਤੋਂ ਬਾਅਦ ਮੋਹਾਲੀ ਪੁਲਿਸ ਹੋਈ ਸਤਰਕ। ਅੱਜ ਐਸਐਸਪੀ ਮੋਹਾਲੀ ਦੀਪਕ ਪਾਰਕ ਅਤੇ ਡੀਐਸਪੀ ਹਰਸਿਮਰਨ ਸਿੰਘ ਬੱਲ ਵੱਲੋਂ ਨਿੱਜੀ ਹਸਪਤਾਲਾਂ ਦਾ ਜਾ ਕੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧਾਂ ਦਾ ਜਾਇਜ਼ਾ ਲਿਆ ਅਤੇ ਹਸਪਤਾਲ ਸਿਕਿਉਰਿਟੀ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ। ਉਹਨਾਂ ਕਿਹਾ ਕਿ ਡਿਊਟੀ ਤੇ ਹਰ ਵੇਲੇ ਮੁਸਤੈਦ ਰਹਿਣਾ ਹੈ। ਮੋਹਾਲੀ ਵਾਸੀਆਂ ਦੀ ਸੁਰੱਖਿਆ ਲਈ ਪੀਸੀਆਰ ਮੋਟਰਸਾਈਕਲਾਂ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਹਨ।
ਜੀ, ਇਹ ਸਰਪ੍ਰਾਈਜ਼ ਚੈਕਿੰਗ ਮੈਨੂੰ ਨਹੀਂ ਕਵਾਂਗਾ। ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਆਈ ਹੈ ਕਿ ਮਹਿਲਾ ਸੁਰੱਖਿਆ ਨੂੰ ਲੈ ਕੇ ਹਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਹਸਪਤਾਲ ਹੈਗੇ, ਉਹਨਾਂ ਦਾ ਸਿਕਿਉਰਿਟੀ ਆਡਿਟ ਕੀਤਾ ਜਾਵੇ। ਸੋ ਹਸਪਤਾਲ ਪ੍ਰਸ਼ਾਸਨ ਦੇ ਨਾਲ ਤਾਲਮੇਲ ਵਧੀਆ ਹੋ ਜਾਵੇ, ਇਹਨਾਂ ਦੇ ਨਾਲ ਇੱਕ ਕੋਆਰਡੀਨੇਸ਼ਨ ਮੀਟਿੰਗ ਕਰਕੇ ਸਿਕਿਉਰਿਟੀ ਰਿਵਿਊ ਵੀ ਨਾਲ ਹੀ ਅਸੀਂ ਕਰ ਰਹੇ ਹਾਂ। ਸੋ ਇਸੇ ਲੜੀ ਦੇ ਵਿੱਚ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਾਡੇ ਵੱਖ-ਵੱਖ ਗਜ਼ਟਿਡ ਅਫਸਰ ਜਾ ਰਹੇ ਹੈ। ਉਹ ਕੱਲ ਵੀ ਗਏ ਸੀਗੇ ਤੇ ਅੱਜ ਵੀ ਜਾ ਕੇ ਕਰਨਗੇ। ਅੱਜ ਅਸੀਂ ਆਪਣੇ ਡੀਐਸਪੀ ਸਿਟੀ 2 ਨੂੰ ਨਾਲ ਲੈ ਕੇ ਇੱਥੇ ਆਏ ਹਾਂ ਫੋਰਟਿਸ ਹਸਪੀਟਲ ਮੋਹਾਲੀ। ਸੋ ਇੱਥੇ ਆ ਕੇ ਅਸੀਂ ਇਹਨਾਂ ਦਾ ਸੀਸੀਟੀਵੀ ਕੰਟਰੋਲ ਰੂਮ ਚੈੱਕ ਕੀਤਾ ਹੈ, ਇਹਨਾਂ ਦੇ ਸਿਕਿਉਰਿਟੀ ਗਾਰਡਸ ਨਾਲ ਮੀਟਿੰਗ ਕੀਤੀ ਹੈ ਔਰ ਇਹਨਾਂ ਵੱਲੋਂ ਕੋਈ ਸੁਜੈਸ਼ਨ ਸਾਨੂੰ ਵੀ ਦਿੱਤੇ ਗਏ ਹੈ, ਕੁਝ ਆਪਣੀ ਫੀਡਬੈਕ ਅਸੀਂ ਵੀ ਇਹਨਾਂ ਨੂੰ ਦਿੱਤੀ ਹੈ। ਸੋ ਇਹਦਾ ਅੱਗੇ ਵੀ ਜਿਹੜਾ ਹੈਗਾ, ਇਹ ਤਾਲਮੇਲ ਨੂੰ ਜਾਰੀ ਰੱਖਦੇ ਹੋਏ ਇਹਨਾਂ ਦੇ ਵੱਲੋਂ ਇੱਕ ਸਾਨੂੰ ਆਈ ਸੀ ਕਿ ਰਿਕੁਐਸਟ ਕਿ ਕੋਈ ਸੈਲਫ ਡਿਫੈਂਸ ਦੀ ਟ੍ਰੇਨਿੰਗ ਵਗੈਰਾ ਜਿਹੜੀ ਹੁੰਦੀ ਹੈ, ਉਹ ਵੀ ਕਰਾਈ ਜਾਏ। ਸੋ ਸੈਸ਼ਨਸ ਵੀ ਅਸੀਂ ਆਰਗੇਨਾਈਜ਼ ਕਰਾਂਗੇ ਔਰ ਵੱਖ-ਵੱਖ ਥਾਵਾਂ ਤੇ ਜਾ ਕੇ ਇਹਨਾਂ ਤੋਂ ਫੀਡਬੈਕ ਲਵਾਂਗੇ। ਨਾਈਟ ਪੈਟਰਨ ਨੂੰ ਲੈ ਕੇ ਅਸੀਂ ਮੋਹਾਲੀ ਦੇ ਪਿਛਲੇ ਦਿਨਾਂ 10 ਮੇਨ ਪੁਆਇੰਟ ਆਇਡੈਂਟੀਫਾਈ ਕੀਤੇ, ਉਹਨਾਂ ਦੀ ਚੋਣ ਕਰਕੇ ਉੱਥੇ ਰਾਤ ਨੂੰ ਸਪੈਸ਼ਲ ਵਹੀਕਲਸ ਅਸੀਂ ਪੋਜੀਸ਼ਨ ਕਰਨੇ ਸ਼ੁਰੂ ਕਰਤੇ ਹੈ ਤਾਂ ਕਿ ਇਹ ਲੇਡੀਜ਼ ਇਨ ਡਿਸਟ੍ਰੈਸ ਦੇ ਵਿੱਚ ਕੋਈ ਵੀ ਜਾ ਕੇ ਉਹਨਾਂ ਨੂੰ ਅਪਰੋਚ ਕਰ ਸਕਦਾ ਹੈ। ਉਸ ਤੋਂ ਇਲਾਵਾ ਸਾਡੀ 112 ਹੈਲਪਲਾਈਨ 24 ਘੰਟੇ ਚੱਲਦੀ ਹੈ, ਸਪੈਸ਼ਲ ਵੂਮਨ ਹੈਲਪਲਾਈਨ ਵੀ ਸਾਡੀ ਹੈਗੀ, ਜਿਹਦੇ ਬਾਰੇ ਅਸੀਂ ਇਹਨਾਂ ਨੂੰ ਅਵਗਤ ਕਰਾਵਾਂਗੇ।
ਸਰ, ਹਸਪੀਟਲ ਹੀ ਨਹੀਂ, ਦੂਜੇ ਜਿਹੜੇ ਇੰਸਟੀਚਿਊਟਸ ਨੇ ਜਾਂ ਹੋਰ ਜਿਹੜੀ ਵਰਕਿੰਗ ਲੇਡੀਜ਼ ਹੈ, ਉਹਨਾਂ ਦੇ ਵਾਸਤੇ ਵੀ ਕਿਸ ਤਰ੍ਹਾਂ ਦੀ ਜਿਹੜੀ ਤਿਆਰੀਆਂ, ਕਿਉਂਕਿ ਵੂਮਨ ਹੈਲਪਲਾਈਨ ਦੀ ਤੁਸੀਂ ਗੱਲ ਕੀਤੀ, 112 ਦੀ ਗੱਲ ਕੀਤੀ, ਉਹਨਾਂ ਦੇ ਵਾਸਤੇ ਵੀ ਜਿਹੜੀ ਨਾਈਟ ਪੈਟਰੋਲਿੰਗ ਦੀ ਗੱਲ।
ਜੀ, ਉਹਨਾਂ ਦੇ ਵਾਸਤੇ ਸਾਡਾ ਇਹੀ ਹੈ ਕਿ ਜਿਹੜੀ 112 ਹੈਗੀ ਹੈ, ਸਾਡੀ ਸੈਂਟਰਲਾਈਜ਼ ਸਿਸਟਮ ਹੈਗਾ, ਕਾਫੀ ਐਫੀਸ਼ੀਐਂਟ ਸਿਸਟਮ ਹੈਗਾ। ਸੋ ਸਾਡੀ ਮਕਸਦ ਇਹ ਹੁੰਦਾ ਹੈ ਕਿ 10 ਮਿੰਟ ਦੇ ਅੰਦਰ ਅੰਦਰ ਜਿਹੜੀ ਹੈਲਪ ਹੈਗੀ ਹੈ, ਉਹ ਹਰ ਹਾਲ ਦੇ ਵਿੱਚ ਪਹੁੰਚ ਜਾਵੇ ਜਿਹੜਾ ਵੀ ਵਿਕਟਿਮ ਕਾਲ ਕਰੇ।
ਸਰ, ਆਪਣਾ ਜ਼ਿਲ੍ਹਾ ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ, ਕਿਸ ਤਰ੍ਹਾਂ ਦੀ ਕੋਆਰਡੀਨੇਸ਼ਨ ਚੰਡੀਗੜ੍ਹ, ਹਰਿਆਣਾ, ਹਿਮਾਚਲ ਦੇ ਨਾਲ ਆਪਣਾ ਜਿਹੜਾ ਹੈਗਾ ਕਰ ਕੀਤੀ ਜਾ ਰਹੀ ਹੈ?
ਕਾਫੀ ਅੱਛੀ ਕੋਆਰਡੀਨੇਸ਼ਨ ਚੱਲ ਰਹੀ। ਰੈਗੂਲਰਲੀ ਅਸੀਂ ਜਿਹੜੇ ਡਿਸਟ੍ਰਿਕਟ ਦੇ ਸੰਬੰਧਿਤ ਐਸਪੀਜ਼, ਐਸਐਸਪੀਜ਼ ਹੈਗੇ, ਉਹਨਾਂ ਨਾਲ ਇਨ ਟੱਚ ਰਹਿੰਦੇ ਆ, ਕਿਉਂਕਿ ਕ੍ਰਾਈਮ ਵੀ ਸਾਡਾ ਕਾਮਨ, ਕਈ ਵਾਰ ਕ੍ਰਿਮੀਨਲ ਵੀ ਕਾਮਨ ਹੁੰਦੇ ਆ। ਸੋ ਕਾਫੀ ਅੱਛੀ ਕੋਆਰਡੀਨੇਸ਼ਨ ਹੈ।
ਸਰ, ਤੁਹਾਡੇ ਵੱਲੋਂ ਐਡਵਾਂਸ ਟੈਕਨੋਲੋਜੀ ਅਪਣਾਈ ਜਾ ਰਹੀ ਹੈ, ਜਿਹਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਕੈਮਰਾ ਇੰਸਟਾਲ ਕੀਤੇ ਗਏ ਨੇ। ਉਹ ਮੋਹਾਲੀ ਵਿੱਚ ਵੀ ਚੱਲਣ, ਮਤਲਬ ਏਰੀਆ ਮੋਹਾਲੀ ਏਰੀਆ ਚੱਲਣਗੇ ਜਾਂ ਆਊਟਰ ਏਰੀਆ ਦੇ?
ਨਹੀਂ, ਇਹ ਤਾਂ ਜੀ ਦੇਖੋ, ਇੱਕ ਪਾਇਲਟ ਪ੍ਰੋਜੈਕਟ ਅਸੀਂ ਕਰ ਰਹੇ ਹਾਂ। ਸੋ ਸੋਲਰ ਕੈਮਰਾ ਜਿਹੜੇ ਹੈਗੇ, ਅਸੀਂ ਪੀਸੀਆਰ ਗੱਡੀਆਂ ਤੇ ਲਾਏ ਹੈ ਤੇ ਜਿਹੜਾ ਕੈਮਰਾ ਨਾਰਮਲ ਕੈਮਰਾ ਹੁੰਦਾ ਹੈ, ਉਹ ਕਾਫੀ ਅੱਛੀ ਕੁਆਲਿਟੀ ਦਾ ਹੈ, ਉਹਨੂੰ ਅਸੀਂ ਟੈਸਟ ਕਰ ਰਹੇ ਹਾਂ। ਤਾਂ ਉਹ ਕੈਮਰਾ ਅਸੀਂ ਪੀਸੀਆਰ ਮੋਟਰਸਾਈਕਲ ਤੇ ਲਾਇਆ। ਇਹਦੇ ਵਿੱਚ ਇਹਦੀ ਖੂਬੀ ਇਹ ਹੈ ਕਿ ਇਹਨਾਂ ਦੇ ਵਿੱਚ ਇੱਕ ਤਾਂ ਆਡੀਓ ਵੀ ਹੈਗੀ ਹੈ, ਦੂਜੀ ਸਿਮ ਬੇਸਡ ਕੈਮਰੇ ਹੈਗੇ, ਲਾਈਵ ਰਿਕਾਰਡਿੰਗ ਚੱਲਦੀ ਹੈ। ਸੋ ਮੂਵਮੈਂਟ ਕਿੱਥੇ ਹੋ ਰਹੀ ਹੈ, ਨਾ ਸਿਰਫ ਅਸੀਂ ਜੀਪੀਐਸ ਰਾਹੀਂ ਟਰੈਕ ਕਰ ਸਕਦੇ ਹਾਂ, ਬਲਕਿ ਅਸੀਂ ਆਪਣੇ ਫੋਨ ਦੇ ਉੱਤੇ, ਆਪਣੇ ਕੰਟਰੋਲ ਰੂਮ ਦੇ ਉੱਤੇ, ਟੀਵੀ ਤੇ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਇਸ ਵੇਲੇ ਕਿੱਥੇ ਹੈਗੀ, ਕਿੱਥੇ ਜਾ ਰਹੀ, ਕੀ ਕਰ ਰਹੀ ਹੈ।
ਸਰ, ਤਕਰੀਬਨ ਕਿੰਨੇ ਕੁ ਮਤਲਬ ਗਿਣਤੀ ਹੈਗੀ ਆਪਣੇ ਜਿਹੜੇ ਆਪਾਂ ਵਹੀਕਲਸ ਲਗਾ ਰਹੇ ਆ ਪੀਸੀਆਰ ਦੀ?
ਨਹੀਂ, ਇੱਕ ਵਾਰ ਦੋ ਗੱਡੀਆਂ ਤੇ ਅਸੀਂ ਸੋਲਰ ਵਾਲੇ ਕੈਮਰੇ ਲਗਾਏ ਹੈ ਤੇ ਸਾਡੇ ਕੋਲ ਹੁਣ ਚਾਰ ਮੋਟਰਸਾਈਕਲ ਆਈ ਹੈ, ਜਿਨ੍ਹਾਂ ਤੇ ਅਸੀਂ ਕੈਮਰੇ ਲਗਾ ਕੇ ਇੱਕ ਵਾਰ ਪਾਇਲਟ ਪ੍ਰੋਜੈਕਟ ਕਰ ਰਹੇ ਹਾਂ। ਜੇ ਸਾਨੂੰ ਲੱਗਦਾ ਹੈ ਕਿ ਇਹਦੇ ਰਿਜ਼ਲਟ ਅੱਛੇ ਹੈਗੇ, ਤੇ ਇਹਨੂੰ ਹੋਰ ਸਕੇਲ ਅਪ ਕੀਤਾ ਜਾਏਗਾ।
ਇਸ ਵਾਰ ਕਿਉਂਕਿ ਸਿਕਿਉਰਿਟੀ ਨੂੰ ਪਰਪਸ ਤੇ ਲਗਾਤਾਰ ਤੁਸੀਂ ਚੈਕਿੰਗ ਕਰ ਰਹੇ ਹੋ, ਹੁਣ ਤੱਕ ਪ੍ਰਾਈਵੇਟ ਤੇ ਸਰਕਾਰੀ ਤੁਸੀਂ ਲੱਗੇ ਹੋਏ, ਹਜੇ ਤੱਕ ਕੋਈ ਖਾਮੀਆਂ ਪਾਈ ਗਈ ਹੈ? ਉਹਨਾਂ ਨੂੰ ਕਿਸ ਤਰ੍ਹਾਂ ਦੀ ਹਿਦਾਇਤਾਂ ਜਿਹੜੀ ਦਿੱਤੀ ਗਈ ਹੈ ਸਿਕਿਉਰਿਟੀ ਪਰਪਸ ਵਾਸਤੇ?
ਉਹ ਜੀ ਇੱਕ ਆਡਿਟ ਦੀ ਅਸੀਂ ਰਿਪੋਰਟ ਹਜੇ ਕੰਸੋਲੀਡੇਟ ਕਰ ਰਹੇ ਹਾਂ, ਉਹ ਕਰਕੇ ਫਿਰ ਅਸੀਂ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਭੇਜਾਂਗੇ।
ਠੀਕ, thank you.
Bhajpa membership ਮੁਹਿੰਮ ਸੰਬੰਧੀ ਬੁੱਧਵਾਰ ਨੂੰ ਸ਼ਹਿਰ ਦੇ ਇੱਕ ਨਿੱਜੀ ਹੋਟਲ ਵਿੱਚ ਭਾਜਪਾ ਵੱਲੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਦੀ ਅਗਵਾਈ ਹੇਠ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਵਿੱਚ ਭਾਜਪਾ ਦੇ ਸੂਬਾ ਸਕੱਤਰ ਦੁਰਗੇਸ਼ ਸ਼ਰਮਾ ਫਰੀਦਕੋਟ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੁਰਗੇਸ਼ ਸ਼ਰਮਾ ਨੇ ਕਿਹਾ ਹੈ ਕਿ ਅਸੀਂ ਮੈਂਬਰਸ਼ਿਪ ਮੁਹਿੰਮ ਤਹਿਤ ਪੰਜਾਬ ਦੇ ਹਰ ਕੋਨੇ ਤੇ ਹਰ ਖੇਤਰ ਤੱਕ ਪਹੁੰਚ ਕਰਾਂਗੇ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਪਾਰਟੀ ਨਾਲ ਜੋੜਿਆ ਜਾਵੇਗਾ।
ਭਾਰਤੀ ਜਨਤਾ ਪਾਰਟੀ ਦੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਸ਼੍ਰੀ ਜੇਪੀ ਨੱਡਾ ਜੀ, punjab ਦੇ ਪ੍ਰਧਾਨ ਮਾਨਯੋਗ ਸ਼੍ਰੀ ਸੁਨੀਲ ਜਾਖੜ ਜੀ ਅਤੇ ਸਾਡੇ ਸੰਗਠਨ ਮੰਤਰੀ ਜੀ, ਸਾਰਿਆਂ ਨੇ ਜੋ ਇਹ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਆ, ਅੱਜ ਜ਼ਿਲ੍ਹਾ ਕਪੂਰਥਲਾ ਵਿੱਚ ਇਸ ਦਾ ਆਗਾਜ਼ ਕੀਤਾ ਗਿਆ ਔਰ ਇਸ ਦੇ ਵਿੱਚ ਕੋਈ ਵੀ ਬੰਦਾ 8800002024 ਤੇ ਮਿਸ ਕਾਲ ਕਰਕੇ ਉਹਦਾ ਮੈਂਬਰ ਬਣ ਸਕਦਾ ਔਰ ਆਪਣਾ ਜਿਹੜਾ ਆਇਡੈਂਟੀ ਕਾਰਡ ਹੈ ਉਹ ਪ੍ਰਾਪਤ ਕਰ ਸਕਦਾ। ਔਰ ਸਾਡਾ ਟੀਚਾ ਹੈਗਾ ਵੀ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਆ, ਲਾਸਟ ਵਾਰੀ punjab ਵਿੱਚ 23 ਲੱਖ ਮੈਂਬਰ ਬਣੇ ਸੀ ਅਤੇ ਪੂਰੇ ਹਿੰਦੁਸਤਾਨ 'ਚ 18 ਕਰੋੜ ਦੇ ਕਰੀਬ ਮੈਂਬਰ ਬਣੇ ਸੀ। ਔਰ ਅਸੀਂ ਇਸ ਵਾਰ ਹਰ ਬੂਥ ਦੇ ਉੱਪਰ ਆ 2-200 ਜਿਹੜਾ ਐਕਟਿਵ ਮੈਂਬਰ ਆ ਉਹ ਬਣਾਉਣ ਦਾ ਟੀਚਾ ਜਿਹੜਾ ਉਹ ਮਿੱਥਿਆ, ਘੱਟੋ ਘੱਟ, ਵੱਧ ਤੋਂ ਵੱਧ ਜਿੰਨੇ ਮਰਜ਼ੀ ਹੋ ਜਾਣ। ਇਸ ਕਰਕੇ ਸਾਡੇ ਸੂਬੇ ਦੇ ਜਿਹੜੇ ਸੈਕਟਰੀ ਆ ਦੁਰਗੇਸ਼ ਸ਼ਰਮਾ ਜੀ, ਉਹ ਸਪੈਸ਼ਲ ਤੌਰ ਦੇ ਉੱਪਰ ਪ੍ਰੈਸ ਕਾਨਫਰੰਸ ਸੰਬੋਧਨ ਕਰਨ ਵਾਸਤੇ ਆਏ ਸੀਗੇ ਔਰ ਉਹਨਾਂ ਨੇ ਸਾਰਿਆਂ ਨੂੰ ਇਹ ਸੰਬੋਧਨ ਕੀਤਾ।
ਤਾਂ ਇਹਦੇ ਲਈ ਕੋਈ ਬਾਅਦ ਵੈਰੀਫਿਕੇਸ਼ਨ ਵੀ ਹੁੰਦੀ ਜਦੋਂ ਕੋਈ ਅਪਲਾਈ ਕਰਦਾ?
ਜਿਹੜਾ ਤੁਹਾਡਾ ਫੋਨ ਨੰਬਰ ਆ, ਤੁਹਾਡੀ ਉਹੀ ਵੈਰੀਫਿਕੇਸ਼ਨ ਆ, ਉਹਦੇ ਉੱਪਰ ਤੁਹਾਡਾ OTP number ਆਉਂਦਾ। OTP number ਭਰਨ ਤੋਂ ਬਾਅਦ ਹੀ ਸਾਰਾ ਉਹ ਪ੍ਰਕਿਰਿਆ ਸਟਾਰਟ ਹੁੰਦੀ।
ਆਪਣੇ ਜ਼ਿਲ੍ਹੇ 'ਚ ਕੋਈ ਟੀਚਾ ਮਿੱਥਿਆ?
ਸਾਡੇ ਹਰ ਇੱਕ, ਜਿੱਦਾਂ ਸਾਡੇ 17 ਸਰਕਲ ਆ, ਮੰਡਲ ਆ ਜ਼ਿਲ੍ਹੇ ਦੇ ਵਿੱਚ, ਔਰ ਸਾਡੇ ਹਰ ਇੱਕ ਬੂਥ ਦੇ ਉੱਪਰ ਮੈਂ ਕਿਹਾ 200 ਜਿਹੜਾ ਬੰਦਾ ਆ ਉਹ ਘੱਟੋ ਘੱਟ ਭਰਤੀ ਕੀਤੇ, ਵੱਧ ਤੋਂ ਵੱਧ ਜਿੰਨਾ ਵੀ ਹੋ ਜਾਵੇ ਜ਼ਿਆਦਾ ਵਧੀਆ।
ਡਿਸਟ੍ਰਿਕਟ ਲੈਵਲ ਤੇ ਤੇ ਮੰਡਲ ਲੈਵਲ ਤੇ ਆਪਾਂ ਕਰ ਚੁੱਕੇ ਹਾਂ। ਉਹਦੀ ਵਿਧੀਵਤ ਭਰਤੀ ਦੇਸ਼ ਦੇ ਪ੍ਰਧਾਨ ਮੰਤਰੀ ਮਾਨਨੀय ਸ਼੍ਰੀ ਨਰਿੰਦਰ ਮੋਦੀ ਜੀ ਨੇ 2 ਸਤੰਬਰ ਨੂੰ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਬਣ ਕੇ ਸ਼੍ਰੀ ਜਗਤ ਪ੍ਰਕਾਸ਼ ਨੱਡਾ ਜੀ ਸਾਡੇ ਪਾਰਟੀ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨੇ ਸ਼ੁਰੂ ਕਰਵਾ ਦਿੱਤੀ।
ਉਸ ਤੋਂ ਬਾਅਦ ਕੱਲ੍ਹ ਸਾਡੀ ਸਟੇਟ ਲੈਵਲ ਤੇ ਜਿਹੜੀ ਇਹਦੀ ਆਪਣਾ ਪ੍ਰੋਗਰਾਮ ਸੀਗੀ ਤੇ ਅੱਜ ਸਾਡੀ ਪੰਜਾਬ ਦੇ ਸਾਰੇ ਡਿਸਟ੍ਰਿਕਟ ਲੈਵਲ ਤੇ ਅਸੀਂ ਇਹਦੀ ਸ਼ੁਰੂਆਤ ਕਰ ਰਹੇ ਹਾਂ, ਜਿਸ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਅਸੀਂ ਤੁਹਾਨੂੰ ਬੜੇ ਖੁਸ਼ੀ ਨਾਲ ਦੱਸ ਰਹੇ ਹਾਂ ਕਿ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਦਾ ਸੰਗਠਨਾਤਮਕ ਢਾਂਚਾ ਸੀਗਾ, ਪਹਿਲਾਂ ਇਹ ਦੁਨੀਆ ਦੇ ਵਿੱਚ ਨੰਬਰ 1 ਢਾਂਚਾ ਬਣ ਕੇ ਰਿਹਾ। 18 ਕਰੋੜ ਤੋਂ ਦੇ ਜਿਹੜੇ ਨਜ਼ਦੀਕ ਸਾਡੇ ਜਿਹੜੇ ਮੈਂਬਰ ਇਹਦੇ ਵਿੱਚ ਸੀਗੇ। ਜਿਹੜੀ ਉਸ ਤੋਂ ਵੀ ਵੱਡੀ ਗੱਲ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।